ਇਹ ਕਿਸਾਨ ਵੀਰੋ, ਮੈਂ ਤੁਹਾਨੂੰ ਦਿਖਾ ਰਿਹਾ ਸਰਕਾਰ ਦੀ ਬੇਰੁਖੀ, ਬਾਗਾਂ ਪ੍ਰਤੀ ਸਰਕਾਰ ਦੀ ਬੇਰੁਖੀ। ਪਹਿਲਾਂ ਵੀ ਇੱਕ ਵੱਡੀ 2022 ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ ਸੀਗਾ। ਲੋਕਾਂ ਦੇ ਬਾਗ ਸੁੱਕੇ ਸੀਗੇ ਤੇ ਲੋਕਾਂ ਨੇ ਬਹੁਤ ਵੱਡੀ ਮਾਤਰਾ 'ਚ ਬਾਗ ਪੱਟੇ ਸੀਗੇ। ਅੱਜ ਵੀ ਇਹ ਹਾਲਾਤ ਇਦਾਂ ਦੇ ਹੋ ਗਏ ਆ ਕਿ ਆਹ ਦੇਖੋ, ਕਿੱਲਿਆਂ ਦੇ ਕਿੱਲੇ ਕਿਸਾਨ ਨੂੰ ਮਜਬੂਰਨ ਬਾਗ ਪੱਟਣਾ ਪੈ ਰਿਹਾ। ਬਾਗ ਪੱਟਣ ਦਾ ਵੱਡਾ ਕਾਰਨ ਇਹ ਆ ਕਿ ਸਰਕਾਰ ਦਾ ਬਿਲਕੁਲ ਹੀ ਇੱਧਰ ਧਿਆਨ ਹੈ ਨਹੀਂ ਗਾ ਬਾਗਾਂ ਵੱਲ ਬਿਲਕੁਲ। ਇੱਕ ਪਾਸੇ ਤਾਂ ਰੌਲਾ ਪਾ ਰਹੀ ਆ ਵੀ ਵਿਭਿੰਨਤਾ ਲਿਆਓ ਫਸਲਾਂ ਦੇ ਵਿੱਚ, ਕੋਈ ਬਦਲਾਵ ਲਿਆਓ, ਤੇ ਇੱਥੇ ਜਿਹੜਾ ਹੈਗਾ ਬਦਲਾਵ ਤੁਹਾਡੇ ਸਾਹਮਣੇ ਆ। ਜੇ ਕਿਸਾਨਾਂ ਨੇ ਲੈ ਕੇ ਆਂਦਾ ਤੇ ਅੱਜ ਮਜਬੂਰਨ ਉਹਨਾਂ ਨੂੰ ਬਾਗ ਪੱਟਣੇ ਪੈ ਰਹੇ ਨੇ। ਇਹਨਾਂ ਦੇ ਅਫਸਰ ਸਾਰੇ ਏਸੀ ਕਮਰਿਆਂ ਵਿੱਚ ਬੈਠੇ ਨੇ, ਕਿਸੇ ਨੇ ਵੀ ਬਾਹਰ ਨਿਕਲ ਕੇ ਬਾਗਾਂ ਦੀ ਸਾਰ ਨਹੀਂ ਲਈ, ਨਾ ਹੀ ਕਿਸੇ ਨੇ ਕੋਈ ਕਿਸਾਨ ਨੂੰ ਗਾਈਡ ਕੀਤਾ, ਨਾ ਹੀ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਸੀ ਉਹ ਮੁਹੱਈਆ ਕਰਵਾਈਆਂ ਗਈਆਂ, ਨਾ ਹੀ ਪਿਛਲੇ ਸਮੇਂ ਤੋਂ ਕੋਈ ਸਬਸਿਡੀ ਜਾਂ, ਰੱਬ ਤੁਹਾਡਾ ਭਲਾ ਕਰੇ, ਕਿਸਾਨਾਂ ਨੂੰ ਕੋਈ ਮੁਆਵਜ਼ਾ ਦਿੱਤਾ ਗਿਆ, ਕਿਉਂਕਿ ਇਹ ਸਾਲ ਦੀ ਫਸਲ ਆ। ਪਿਛਲੇ ਸਾਲ ਤੁਹਾਨੂੰ ਪਤਾ ਵੀ ਵੱਡਾ ਨੁਕਸਾਨ ਕਿੰਨੂ ਦਾ ਹੋਇਆ ਸੀਗਾ, ਕਿਸੇ ਨੇ ਕਿੰਨੂ ਖਰੀਦਿਆ ਨਹੀਂ ਸੀ ਤੇ ਕਿੰਨੂ ਥੱਲੇ ਡਿੱਗ ਪਿਆ ਸੀ। ਉਦੋਂ ਬਾਅਦ ਵੱਡੀ ਮਾਰ ਪਈ ਜਿਹੜਾ ਇਹ, ਰੱਬ ਤੁਹਾਡਾ ਭਲਾ ਕਰੇ ਵੀ ਨਹਿਰ ਬੰਦ ਕਰਤੀ ਸਰਕਾਰ ਨੇ ਆਪਣੀ, ਤੇ ਉਹਦੇ ਕਰਕੇ, ਕੋਰੇ ਕਰਕੇ ਬਹੁਤ ਮਾਰ ਪੈ ਗਈ। ਬਹੁਤ ਭਾਰੀ ਮਾਤਰਾ ਵਿੱਚ ਜਿਹੜਾ ਹੈਗਾ ਸੀ ਬਾਗ ਸੁੱਕ ਗਿਆ। ਹੁਣ ਜਿਹੜਾ ਫਲ ਬਾਗ ਨੂੰ ਆਇਆ ਨਹੀਂ ਸੀ, ਬਿਲਕੁਲ ਨਾ ਮਾਤਰ ਫਲ ਸੀਗਾ, ਤੇ ਉੱਤੋਂ ਇੰਨੀ ਗਰਮੀ ਪਈ ਆ, ਖੜ੍ਹੇ ਖੜੋਤੇ ਬੂਟੇ ਗਏ ਸੁੱਕ ਤੇ ਕਿਸਾਨ ਨੂੰ ਮਜਬੂਰਨ ਪੱਟਣੇ ਪੈ ਗਏ। ਪਰ ਸਰਕਾਰ ਜਿਹੜੀ ਹੈਗੀ ਅੱਜ ਵੀ ਕਿਸੇ ਵੀ ਕਿਸਾਨ ਦੀ, ਬਾਗਬਾਨ ਕਿਸਾਨ ਦੀ, ਕਿਸੇ ਦੀ ਸਾਰ ਨਹੀਂ ਲਈ। ਇਸ ਕਰਕੇ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਵੀ ਇਕੱਠੇ ਹੋ ਜਾਓ, ਇਕੱਠੇ ਹੋ ਕੇ ਵੱਡੀ ਲੜਾਈ ਲੜੀ ਜਾਵੇ ਕਿ ਜਿਹੜੇ ਤੁਹਾਡੇ ਹੱਕ ਨੇ 2 ਸਾਲਾਂ ਦੇ ਸਰਕਾਰ ਨੱਪ ਕੇ ਬੈਠੀ, ਉਹ ਵਾਪਸ ਲਏ ਜਾਣ, ਜਿਹੜੇ ਮੁਆਵਜ਼ੇ ਨੱਪ ਕੇ ਬੈਠੀ ਉਹ ਲਏ ਜਾਣ। ਕਿ ਕਿਸਾਨ ਨੂੰ ਗਾਈਡ ਕੀਤਾ, ਨਾ ਹੀ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਸੀ ਉਹ ਮੁਹੱਈਆ ਕਰਵਾਈਆਂ ਗਈਆਂ, ਨਾ ਹੀ ਪਿਛਲੇ ਸਮੇਂ ਤੋਂ ਕੋਈ ਸਬਸਿਡੀ ਜਾਂ, ਰੱਬ ਤੁਹਾਡਾ ਭਲਾ ਕਰੇ, ਕਿਸਾਨਾਂ ਨੂੰ ਕੋਈ ਮੁਆਵਜ਼ਾ ਦਿੱਤਾ ਗਿਆ, ਕਿਉਂਕਿ ਇਹ ਸਾਲ ਦੀ ਫਸਲ ਆ। ਪਿਛਲੇ ਸਾਲ ਤੁਹਾਨੂੰ ਪਤਾ ਵੀ ਵੱਡਾ ਨੁਕਸਾਨ ਕਿੰਨੂ ਦਾ ਹੋਇਆ ਸੀਗਾ, ਕਿਸੇ ਨੇ ਕਿੰਨੂ ਖਰੀਦਿਆ ਨਹੀਂ ਸੀ ਤੇ ਕਿੰਨੂ ਥੱਲੇ ਡਿੱਗ ਪਿਆ ਸੀ। ਉਦੋਂ ਬਾਅਦ ਵੱਡੀ ਮਾਰ ਪਈ ਜਿਹੜਾ ਇਹ, ਰੱਬ ਤੁਹਾਡਾ ਭਲਾ ਕਰੇ ਵੀ ਨਹਿਰ ਬੰਦ ਕਰਤੀ ਸਰਕਾਰ ਨੇ ਆਪਣੀ, ਤੇ ਉਹਦੇ ਕਰਕੇ, ਕੋਰੇ ਕਰਕੇ ਬਹੁਤ ਮਾਰ ਪੈ ਗਈ। ਬਹੁਤ ਭਾਰੀ ਮਾਤਰਾ ਵਿੱਚ ਜਿਹੜਾ ਹੈਗਾ ਸੀ ਬਾਗ ਸੁੱਕ ਗਿਆ। ਹੁਣ ਜਿਹੜਾ ਫਲ ਬਾਗ ਨੂੰ ਆਇਆ ਨਹੀਂ ਸੀ, ਬਿਲਕੁਲ ਨਾ ਮਾਤਰ ਫਲ ਸੀਗਾ, ਤੇ ਉੱਤੋਂ ਇੰਨੀ ਗਰਮੀ ਪਈ ਆ, ਖੜ੍ਹੇ ਖੜੋਤੇ ਬੂਟੇ ਗਏ ਸੁੱਕ ਤੇ ਕਿਸਾਨ ਨੂੰ ਮਜਬੂਰਨ ਪੱਟਣੇ ਪੈ ਗਏ। ਪਰ ਸਰਕਾਰ ਜਿਹੜੀ ਹੈਗੀ ਅੱਜ ਵੀ ਕਿਸੇ ਵੀ ਕਿਸਾਨ ਦੀ, ਬਾਗਬਾਨ ਕਿਸਾਨ ਦੀ, ਕਿਸੇ ਦੀ ਸਾਰ ਨਹੀਂ ਲਈ।
ਇਸ ਕਰਕੇ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਵੀ ਇਕੱਠੇ ਹੋ ਜਾਓ, ਇਕੱਠੇ ਹੋ ਕੇ ਵੱਡੀ ਲੜਾਈ ਲੜੀ ਜਾਵੇ ਕਿ ਜਿਹੜੇ ਤੁਹਾਡੇ ਹੱਕ ਨੇ 2 ਸਾਲਾਂ ਦੇ ਸਰਕਾਰ ਨੱਪ ਕੇ ਬੈਠੀ, ਉਹ ਵਾਪਸ ਲਏ ਜਾਣ, ਜਿਹੜੇ ਮੁਆਵਜ਼ੇ ਨੱਪ ਕੇ ਬੈਠੀ ਉਹ ਲਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।